ਹੁਸ਼ਿਆਰਪੁਰ ਵਿਕੇ ਹੋਣ ਜਾ ਰਹੇ ਦੁਸ਼ਹਿਰੇ ਦੇ ਪ੍ਰੋਗਰਾਮ ਦੇ ਵਿੱਚ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਪਹੁੰਚੇ ਐਸਐਸਪੀ ਹੁਸ਼ਿਆਰਪੁਰ ਸੰਦੀਪ ਮਲਿਕ ਕੀਤੀ ਪੱਤਰਕਾਰ ਨਾਲ ਖਾਸ ਗੱਲਬਾਤ ਸਾਰਾ ਉੱਤਰਪਾਤ ਜੋ ਬ੍ਰਹਮ ਸੁਭਿਸ਼ੇਰਾ ਜੋ ਮੰਨਿਆ ਜਾਂਦਾ ਉਹ ਜੇ ਨੰਬਰ ਤੇ ਉਤਾਰ ਹੈ ਕਿੰਨਾ ਦੇ ਜਿਹੜੇ ਪ੍ਰਬੰਧ ਐ ਇਸ ਨੂੰ ਦੇਖਦੇ ਹੋ ਦਿੱਤੇ ਹੈ ਕਿ ਇਹ ਸਾਰਿਆਂ ਨੂੰ ਪਤਾ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਕੱਲ ਜੋ ਦੁਸ਼ਹਿਰੇ ਦਾ ਤਿਉਹਾਰ ਹੈਗਾ ਬੜੇ ਹੀ ਧੂਮਦਾਬ ਤਰੀਕੇ ਨਾਲ ਐਨ ਬੜੇ ਹੀ एनर्जी ਨਾਲ ਮਨਾਇਆ ਜਾਂਦਾ ਬਹੁਤ ਵੱਡਾ ਇੱਥੇ ਇਕੱਠ ਹੁੰਦਾ ਮੋਰ ਥੈਨ ਅ ਲੱਖ ਜੋ ਇੱਥੇ ਸ਼ਰਦਾਲੂ ਹੋਏਗੇ ਐਂਡ ਇੱਥੇ ਪਾਰਟਿਸਿਪੇਟ ਕਰਦੇ ਦੇਖਦੇ ਆ ਤੇ ਉਹਦੇ ਮੱਦੇਨਜ਼ਰ ਸਾਡੀ ਕਾਫੀ ਦਿਨ ਪਹਿਲਾਂ ਤੋਂ ਹੀ ਜਿਹੜੇ ਆਰਗੇਨਾਈਜ਼ਰਸ ਹੈਗੇ ਐਂਡ ਸਾਡੀ ਜੋ ਵਿਭਾਗ ਮੈਂਡਪਾਰਟਮੈਂਟ ਦੇ ਵਿੱਚ ਅਸੀਂ ਮੀਟਿੰਗਸ ਕਰ ਰਹੇ ਹੈਗੇ ਬੜਾ ਅੱਛਾ ਤਾਲਮੇਲ ਹੈਗਾ ਇਨ ਅ ਕੋਲੈਬੋਰੇਟਿਵ ਕੋਆਪਰੇਟਿਵ ਬੈਨਰ ਅਸੀਂ ਪੂਰੇ ਅਰੇਂਜਮੈਂਟਸ ਕੀਤੇ ਹੋਏ ਆਲਰੇਡੀ ਐਂਡ ਪਹਿਲਾਂ ਵੀ ਅਸੀਂ ਇਹ ਗਰਾਊਂਡ ਤੇ ਆ ਕੇ ਸਾਰਾ ਕੁਝ ਪ੍ਰੀਪਰੇਸ਼ਨਸ ਕੀਤੀ ਸੀ ਕਿ ਅੱਜ ਕਿਉਂਕਿ ਕੱਲ ਫਾਈਨਲ ਡੇ ਹੈਗਾ ਤੇ ਅੱਜ ਵੀ ਸਾਰੇ ਸਾਡੇ ਆਫਸਰਸ ਇਨਚਾਰजेस ਇੱਥੇ ਫੁੱਲ ਅਸੀਂ ਰਿਹਰਸਲ ਰੱਖੀ ਹੋਈ ਹੈ ਸਾਡੇ ਕੋਲ ਐਮਪਲ ਅਮਾਉਂਟ ਆਫ ਫੋਰਸ ਹੈਗੀ ਸਾਡੇ ਇਹਦੇ ਵਿੱਚ ਅਸੀਂ ਨਾਕਾਬੰਦੀ ਵੀ ਹੋਊਗੀ ਤੇ ਨਾਲ ਦੇ ਨਾਲ ਵਧੀਆ ਟ੍ਰੈਫਿਕ ਅਰੇਂਜਮੈਂਟਸ ਐਂਟੀ ਸਾਬੋਟੇਜ ਐਂਡ ਬਾਕੀ ਜਿਹੜੇ ਇਨਪੁਟਸ ਹੈਗੇ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕਾਫੀ ਐਸੀ ਭਾਰੀ ਤਾਦਾਦ ਦੇ ਵਿੱਚ ਫੋਰਸ ਲਗਾਈ ਗਈ ਹੈ। ਭਾਰੀ ਵੀ ਦੇਖਦੇ ਹੋਏ ਜਿਹੜਾ ਆ ਟ੍ਰੈਫਿਕ ਦੀ ਜਿਹੜੀ ਪ੍ਰੋਬਲਮ ਆਉਦੀ ਹੈ ਕੋਈ ਰੂਟ ਪਲਾਨ ਵੀ ਕੀਤਾ ਗਿਆ ਸਪੈਸ਼ਲ ਕੁਝ। ਜੀ ਜਿੱਦਾਂ ਇੱਥੇ ਜੋ ਨਾਗਰਿਕ ਹੈਗੇ ਹੁਸ਼ਿਆਰਪੁਰ ਦੇ ਲੋਕਲ ਉਹਨਾਂ ਨੂੰ ਪਤਾ ਹੀ ਹੈਗਾ ਆਈ ਬਾਰੀ ਇੱਥੇ ਜੋ ਅਰੇਂਜਮੈਂਟਸ ਹੁੰਦੇ ਹੈ ਮੋਰਰਲੈਸ ਦੇ ਆਰ ਦੀ ਸੇਮ ਅਰੇਂਜਮੈਂਟਸ ਪਾਰਕਿੰਗ ਵੀ ਇੱਥੇ ਪੇ ਅਲੱਗ-ਅਲੱਗ ਥਾਂ ਡੈਜ਼ਿਗਨੇਟ ਕੀਤੀ ਗਈਆਂ ਤੇ ਜੋ ਹੈਵੀ ਟ੍ਰੈਫਿਕ ਹੈ ਉਹਨੂੰ ਅਸੀਂ ਡਾਇਵਰਟ ਕਰਾਂਗੇ। ਕੁਝ ਟਾਈਮ ਸਵੇਰੇ ਤੋਂ ਸਟਾਰਟ ਹੋ ਕੇ ਲੇਟ ਨਾਈਟ ਤੱਕ ਇਹ ਡਾਇਵਰਜਨ ਰਹੇਗੀ ਉਹਦਾ ਜੋ ਰੂਟ ਪਲਾਨ ਹੈ ਉਹ ਵੀ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ ਸਰ ਕੋਈ 플ੈਗ ਮਾਰਚ ਦਾ ਵੀ ਪਲਾਨ ਹੈ ਜੀ ਬਿਲਕੁਲ ਐਸੀ ਰੈਗੂਲਰਲੀ ਫੁੱਟ ਪੈਟਰੋਲਿੰਗ ਦੇ 플ੈਗ ਮਾਰਚੇਸ ਕੱਢ ਰਹੇ ਆਂ ਅੱਜ ਵੀ ਸਾਡੀ 플ੈਗ ਮਾਰਚ ਹੁਣ ਵੀ ਨਿਕਲਣੀ ਹੈਗੀ ਐਂਡ ਸਾਡੇ ਕੋਲ ਐਡੀਸ਼ਨਲ ਫੋਰਸ ਵੀ ਬਾਹਰੋਂ ਵੀ ਉਪਲਬਧ ਹੋਈ ਹੈ ਬਿਕੋਜ਼ ਮੱਦੇਨਜ਼ਰ ਰੱਖਦੇ ਹੋਏ ਕਿ ਜਿੰਨਾ ਵੱਡਾ ਇੱਥੇ ਇਹ ਤਿਉਹਾਰ ਮਨਾਇਆ ਜਾਂਦਾ ਸਰ ਇਹਦੇ ਖਾਸਾ ਦੀ ਤਿਆਰੀ ਕੀਤੀ ਗਈ ਹੈ ਜੀ ਦੇਖੋ ਸਿਕਿਉਰਿਟੀ ਰੀਜ਼ਨ ਦੇ ਮੈਂ ਐਗਜ਼ੈਕਟ ਨਹੀਂ ਬੜੀ ਕਾਫੀ ਕਾਫੀ ਮੈਂ ਜਿੱਦਾਂ ਤੁਹਾਨੂੰ ਦੱਸਿਆ ਕਿ ਜ਼ਿਲ੍ਹੇ ਦੇ ਵਿੱਚ ਤੋਂ ਮੈਕਸਿਮ ਫੋਰਸ ਅਸੀਂ ਲਾਈ ਰਏ ਆ ਨਾਲ ਦੀ ਨਾਲ ਸਾਨੂੰ ਬਾਹਰੋਂ ਵੀ ਐਡੀਸ਼ਨਲ ਮੈਨ ਪਾਵਰ ਮੁਹੱਈਆ ਕਰਾਈ ਗਈ ਹੈ ਸਰ ਉਹ ਸ਼ਰਪਰ ਬਸ ਮੈਂ ਕੀ ਕਹੀਦਾ ਜੀ ਜੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਜੋ ਤੁਹਾਨੂੰ ਹਿਦਾਇਤ ਕੀਤੀ ਜਾਂਦੀ ਹੈ ਪ੍ਰਸ਼ਾਸਨ ਪੁਲਿਸ ਵੱਲੋਂ ਕਾਈਂਡਲੀ ਅਡਹੀਅਰ ਕਰੋ ਉਹਦੇ ਨਾਲ ਤੇ ਇੱਥੇ ਆਓ ਇੰਜੋਏ ਇੰਜੋਏ ਕਰੋ ਐਂਡ ਬਟ ਦੂਜਿਆਂ ਦੀ ਸੇਫਟੀ ਐਂਡ ਆਪਣੀ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋਏ